ਇਦਾਂ ਦੀ ਲੁੱਕ ਦੇ ਵਿੱਚ ਗਲੇ ਅੱਜਕੱਲ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਜੋ ਕਿ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਲਦੀ ਇਹ ਰੈਡੀ ਹੋ ਜਾਂਦੇ ਨੇ ਬਣ ਕੇ। ਹਾਂਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਨੈਕ ਦੀ, ਜੋ ਕਿ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਬੀ ਨੈਕ ਗਲਾ। ਉਹ ਦੋ ਤਿੰਨ ਟਾਈਪ ਦੇ ਵਿੱਚ ਬੀ ਨੈਕ ਬਣਦਾਗਾ। ਅੱਜ ਆਪਾਂ ਇੱਕ ਟਾਈਪ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਤੁਸੀਂ ਇਦਾਂ ਦਾ ਗਲਾ ਬਣਾ ਸਕਦੇ ਹੋ ਬੀ ਨੈਕ ਦੇ ਵਿੱਚ। ਜਿਹੜੀ ਬੈਕ ਹੋਊਗੀ ਉਹ ਆਪਾਂ ਨੇ ਜ਼ਿਆਦਾ ਉੱਚੀ ਨਹੀਂ ਬਣਾਉਣੀ ਤੇ ਨਾ ਹੀ ਬਾਹਲਾ ਡੀਪ ਬਣਾਉਣਾ, ਨਾਰਮਲ ਤਰੀਕੇ ਦੇ ਨਾਲ ਰੱਖਾਂਗੇ ਆਪਾਂ। ਤੁਸੀਂ ਉਹਦੀ ਸ਼ੇਪ ਕਿਸ ਤਰੀਕੇ ਨਾਲ ਪਾ ਸਕਦੇ ਹੋ। ਵਰਕ ਵਾਲਾ ਗਲਾ ਦੇਖੋ, ਆਪਣੇ ਕੋਲੇ ਵਰਕ ਕਰਿਆ ਹੋਇਆ ਬੀ ਨੈਕ ਦੇ ਵਿੱਚ। ਆਪਾਂ ਨੇ ਉਹਦੇ ਵਿੱਚ ਦੇਖੋ ਪਲੇਟਾਂ ਵਗੈਰਾ ਸ਼ਰਟ ਦੇ ਵਿੱਚ ਪਾ ਰੱਖੀਆਂ ਨੇ, ਸਾਰਾ ਕੁਝ ਕਰ ਰੱਖਿਆਗਾ। ਐਦਾਂ ਦੇਖੋ, ਐਦਾਂ ਦੇ ਵਿੱਚ ਬੀ ਨੈਕ ਗਲਾ ਬਣਿਆ ਹੋਇਆ ਸੀ। ਤਾਂ ਫਿਲਹਾਲ ਜਿਹੜੀ ਚੀਜ਼ ਆ ਦਿੱਤੀ ਹੋਈ ਆ, ਉਹੀ ਤਰੀਕੇ ਨਾਲ ਇਧਰੋਂ ਇਹਦੀ ਬੀ ਸ਼ੇਪ ਬਣੀ ਹੋਈ ਸੀ। ਮੰਨ ਲਓ ਰੈਡੀਮੇਡ ਐਦਾਂ ਦੀ ਹੀ ਵਰਕ ਕਰਿਆ ਹੋਇਆ ਸੀ, ਪਰ ਉਹ ਨੈਕ ਕੀ ਸੀਗਾ, ਛੋਟਾ ਸੀ ਬਹੁਤ ਜ਼ਿਆਦਾ, ਮੰਨ ਲਓ ਇਸ ਤਰ੍ਹਾਂ ਨੈਕ ਦੇ ਨਾਲ ਲੱਗਦਾ ਸੀਗਾ। ਆਪਾਂ ਨੇ ਕੀ ਕੀਤਾ, ਜਿਹੜੀ ਆਹ ਵਾਲੀ ਵਰਕ ਸੀ, ਮੰਨ ਲਓ ਇਸ ਸਾਈਡ ਤੇ ਦਿੱਤਾ ਹੋਇਆ ਸੀ, ਆਪਾਂ ਉਹਨੂੰ ਵਿੱਚੋਂ ਕੱਢਤਾ। ਮੰਨ ਲਓ ਜਿਹੜੀ ਇਹ ਗੋਲਡਨ ਪੱਟੀ ਬਣੀ ਹੋਈ ਆ, ਇਹਦੇ ਨਾਲ ਨਾਲ ਇਸ ਤਰ੍ਹਾਂ ਆਪਾਂ ਨੇ ਬੀ ਨੈਕ ਦੇ ਵਿੱਚ ਗਲਾ ਬਣਾ ਲਿਆ। ਨਾਲੇ ਤਾਂ ਆਪਣਾ ਬੀ ਨੈਕ ਗਲੇ ਦਾ ਸਟਾਈਲ ਰੈਡੀ ਹੋ ਜਾਊਗਾ ਬਣ ਕੇ, ਨਾਲੇ ਕੀ ਆਪਣਾ ਗਲਾ ਸੈੱਟ ਹੋ ਜਾਊਗਾ, ਮੰਨ ਲਓ ਜਿਹੜਾ ਜ਼ਿਆਦਾ ਛੋਟਾ ਦਿੱਤਾ ਹੋਇਆ ਸੀ। ਹੁਣ ਦੇਖੋ, ਇੱਥੋਂ ਆਪਾਂ ਨੇ ਚੌਰਸ ਬਣਾਉਣਾ। ਜਦੋਂ ਵੀ ਤੁਸੀਂ ਕਿਸੇ ਵੀ ਸ਼ਰਟ ਦਾ ਦੇਖੋ ਗਲਾ ਬਣਾਉਣਾ, ਫਿਲਹਾਲ ਤੁਹਾਨੂੰ ਇੱਕ ਵਾਰੀ ਮੈਂ ਪਹਿਲਾਂ ਆਪਣਾ ਕਾਗਜ਼ ਦੇ ਉੱਪਰ ਦੱਸਦੀ ਆਂਗੀ ਵੀ ਤੁਸੀਂ ਕਿਸ ਤਰੀਕੇ ਨਾਲ ਨੈਕ ਉਹਦਾ ਕੱਢਣਾ ਹੋਊਗਾ, ਕਿਉਂਕਿ ਇਹ ਤਾਂ ਆਪਣਾ ਫਿਲਹਾਲ ਪਹਿਲਾਂ ਹੀ ਵਰਕ ਕੀਤਾ ਹੋਇਆ ਸੀਗਾ। ਆਪਾਂ ਤੁਹਾਨੂੰ ਬੁਕਰਮ ਦੇ ਉੱਪਰ ਗਲਾ ਕੱਟਣਾ ਦੱਸਾਂਗੇ, ਕਿੰਨੀ ਤੁਸੀਂ ਗਲੇ ਦੀ ਚੌੜਾਈ ਕੱਟਣੀ ਆ, ਕਿਸ ਤਰੀਕੇ ਨਾਲ ਤੁਸੀਂ ਕਿੰਨੀ ਲੰਬਾਈ ਕੱਟਣੀ ਆ। ਜੇ ਕੱਲਾ ਵੀ ਨੈਕ ਬਣਾਉਣਾ ਇਸ ਤਰੀਕੇ ਨਾਲ, ਜੇ ਪੂਰਾ ਪ੍ਰੋਪਰ ਲੈ ਕੇ ਜਾਣਾ ਉਹਦਾ ਤਰੀਕਾ ਕੁਝ ਅਲੱਗ ਤਰੀਕੇ ਨਾਲ ਹੋਊਗਾ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਇਸ ਤਰੀਕੇ ਦਾ ਗਲਾ ਜੋ ਫਰੰਟ ਤੋਂ ਹੀ ਵੀ ਬਣਨਾ, ਉਹਦੀ ਕਟਿੰਗ ਤੁਸੀਂ ਕਿਸ ਤਰੀਕੇ ਨਾਲ ਕਰਨੀ ਹੈਗੀ। ਦੇਖੋ, ਆਪਣੇ ਆ ਇੱਕ ਬੁਕਰਮ ਦਾ ਪੀਸ ਲੈਤਾਗਾ ਆਹ ਵਾਲਾ। ਤੁਸੀਂ ਇਹਦਾ ਨੈਕ ਮੰਨ ਲਓ, ਤੁਸੀਂ ਇਹਨੂੰ ਮੰਨ ਕੇ ਚੱਲਣਾ ਵੀ ਆਪਣੇ ਕੋਲੇ ਸ਼ਰਟ ਦਾ ਪੀਸ ਹੈ ਇਹ। ਤੁਸੀਂ ਇਸ ਤਰੀਕੇ ਨਾਲ ਦੇਖੋ ਇਹਦਾ ਸ਼ੋਲਡਰ ਪਾਉਣਾਗਾ, ਤੀਰਾ ਪਾਉਣਾ। ਤੀਰਾ ਤੁਸੀਂ ਜਿਵੇਂ ਨੈਕ ਗਲਾ ਪਾਉਣੇ ਹੋ ਉਸ ਤਰੀਕੇ ਨਾਲ ਪਾਉਂਗੇ, ਕਿਉਂਕਿ ਆਪਾਂ ਨੇ ਬੈਕ ਨੈਕ ਆ ਜਿਹੜੀ ਉਹਦੀ ਡੀਪ ਨਹੀਂ ਕੱਢਣੀ ਹੈਗੀ, ਉਹ ਆਪਾਂ ਨੇ ਨਾਰਮਲ ਤਰੀਕੇ ਨਾਲ ਹੀ ਰੱਖਣੀ ਹੈਗੀ। ਮੰਨ ਲਓ 2-2.5 ਇੰਚ ਦੇ ਵਿੱਚ ਕੱਢਾਂਗੇ, ਜ਼ਿਆਦਾ ਡੀਪ ਨਹੀਂ ਕੱਢਣਾ। ਸਭ ਤੋਂ ਪਹਿਲਾਂ ਆਪਾਂ ਦੇਖੋ ਇਸ ਤਰ੍ਹਾਂ ਸ਼ਰਟ ਨੂੰ ਜਿਵੇਂ ਫੋਲਡਿੰਗ ਕਰਕੇ ਕਟਾਈ ਵੇਲੇ ਰੱਖਦੇ ਹਾਂ, ਉਸ ਤਰੀਕੇ ਨਾਲ ਕਟਾਈ ਵੇਲੇ ਰੱਖਣੀ ਹੈਗੀ। ਦੇਖੋ, ਆਪਾਂ ਨੇ ਇਸ ਤਰ੍ਹਾਂ ਗਲਾ ਫੋਲਡਿੰਗ ਕੀਤਾ ਹੋਇਆ ਹੈਗਾ। ਜੇ ਤਾਂ ਤੁਸੀਂ ਗਲੇ ਦੀ ਲੈਂਥ ਲੰਬੀ ਰੱਖਣੀ ਆ, ਪੱਟੀ ਦਾ ਚੜ੍ਹਾ ਕਰਕੇ ਰੱਖਣੀ ਆ, ਜਾਂ ਨੀਚੇ ਇਹਦੇ ਵਿੱਚ ਸੈਂਟਰ ਦੇ ਵਿੱਚ ਕੱਪੜਾ ਪਾਉਣਾ, ਉਹ ਤੁਸੀਂ ਉਸ ਤਰੀਕੇ ਦੀ ਕਟਿੰਗ ਕਰਾਂਗੇ। ਫਿਲਹਾਲ ਆਪਾਂ ਬੀ ਨੈਕ ਗਲਾ ਬਣਾਉਣਾ, ਜਿਸ ਤਰ੍ਹਾਂ ਦੀ ਸ਼ੇਪ ਤੁਹਾਨੂੰ ਆਪਾਂ ਨੇ ਪਹਿਲਾਂ ਦਿਖਾਈ ਹੈ, ਤੁਸੀਂ ਉਹਦੀ ਸ਼ੇਪ ਕਿਸ ਤਰੀਕੇ ਨਾਲ ਕਰੋਗੇ। ਮੰਨ ਲਓ ਜਿਵੇਂ ਆਪਣਾ ਗਲਾ 8-9 ਇੰਚ ਦੇ ਵਿੱਚ ਆ, ਤੁਸੀਂ 9 ਇੰਚ ਮੰਨ ਕੇ ਚੱਲੋ ਵੀ ਆਪਾਂ ਨੇ 9 ਇੰਚ ਗਲੇ ਦਾ ਨਿਸ਼ਾਨ ਲਗਾਉਣਾਗਾ। ਲੰਬਾਈ ਉਹਦੀ ਦੇਖੋ, ਇੱਥੋਂ ਆਪਾਂ ਨੇ ਕਿੰਨੀ ਚੌੜਾਈ ਦੀ ਤੁਸੀਂ ਪੱਟੀ ਲਾਉਣੀ ਆ, ਉਨੀ ਚੌੜਾਈ ਦੇ ਵਿੱਚ ਤੁਸੀਂ ਨੇ ਇਹਦਾ ਕਰਨਾ ਹੋਊਗਾ। ਜਿਵੇਂ ਜਿਹੜੀ ਉਹ ਪੱਟੀ ਹੈਗੀ 1.25 ਇੰਚ ਦੇ ਵਿੱਚ ਲੱਗੀ ਹੋਈ ਆ, ਤਾਂ ਆਪਾਂ ਨੇ ਉਸੇ ਤਰੀਕੇ ਨਾਲ ਉਹਦਾ ਹਾਫ ਕਰਕੇ ਇਸ ਤਰੀਕੇ ਨਾਲ ਨਿਸ਼ਾਨ ਮਾਰਕ ਕਰ ਲਵਾਂਗੇ। ਦੇਖੋ, ਇਹ ਆਪਾਂ ਨੇ ਨਿਸ਼ਾਨ ਮਾਰਕ ਕਰ ਲਿਆ। ਹੁਣ ਗਲੇ ਦੀ ਚੌੜਾਈ, ਤੁਸੀਂ ਕਿੰਨਾ ਗਲਾ ਚੌੜਾ ਪਾਉਣਾ, ਕਿੰਨੀ ਉਹਦੀ ਸ਼ੇਪ ਪਾ ਰਹੇ ਹੋ ਚੌੜਾਈ ਦੇ ਵਿੱਚ, ਤੁਸੀਂ ਇੱਥੋਂ ਲਾਉਂਗੇ ਤੀਰਾ ਇਹਦਾ, ਮੰਨ ਲਓ ਤੁਸੀਂ ਪਾਉਂਗੇ 15-16 ਇੰਚ ਦੇ ਵਿੱਚ ਤੀਰਾ ਪਊਗਾ, 15 ਦੇ ਵਿੱਚ 7, ਬਾਕੀ ਤੁਹਾਡੇ ਨਾਪ ਦੇ ਹਿਸਾਬ ਨਾਲ ਪਊਗਾ। ਜਿੰਨਾ ਤੁਹਾਡਾ ਨਾਪ ਹੈਵੀ ਆ, ਜਿਸ ਵੀ ਹਿਸਾਬ ਦੇ ਨਾਲ ਤੁਸੀਂ ਮੰਨ ਲਓ ਸ਼ੋਲਡਰ ਆ, ਤੁਹਾਡੀ ਫਿਟਿੰਗ ਦੇ ਹਿਸਾਬ ਨਾਲ ਤੁਸੀਂ ਗਲਾ ਪਾਉਂਗੇ। ਵੀ ਪਿੱਛੋਂ ਆਮ ਨਾਰਮਲ ਇਸੇ ਲੁੱਕ ਦੇ ਵਿੱਚ ਗਲਾ ਬਣਾਉਣਾ ਤਾਂ ਤੁਸੀਂ 7 ਇੰਚ ਤੇ 7.5 ਯਾਨੀ ਕਿ 15 ਇੰਚ ਤੀਰਾ ਪਾਉਂਗੇ। ਹੁਣ ਦੇਖੋ ਆਪਾਂ ਗਲੇ ਦੀ ਚੌੜਾਈ ਇਹਦੀ ਰੱਖਣੀ ਹੈਗੀ 7 7.5 ਦੇ ਵਿੱਚ ਰੱਖਾਂਗੇ ਮੰਨ ਲਓ ਚੌੜਾਈ ਆ, ਕਿਉਂਕਿ ਆਪਾਂ ਨੇ ਇੰਚ 1.25 ਇੰਚ ਆਪਾਂ ਨੇ ਪੱਟੀ ਲਾਉਣੀ ਹੋਊਗੀ ਦੋਨੋਂ ਸਾਈਡ ਤੇ। ਦੇਖੋ ਆਪਣੀ ਪੱਟੀ ਆ ਗਈ, ਮੰਨ ਲਓ ਤੁਸੀਂ 1.25 ਇੰਚ ਹੀ ਮੰਨ ਕੇ ਚੱਲੋ, ਤਾਂ ਤੁਹਾਡਾ ਗਲਾ ਸੈਂਟਰ ਦੇ ਵਿੱਚੋਂ 5 ਰਹਿ ਗਿਆ, ਕਿਉਂਕਿ ਆਪਾਂ ਗਲਾ ਇਹ ਇੰਨਾ ਹੀ ਰੱਖਣਾਗਾ। ਜੇ ਆਪਾਂ ਗਲਾ ਇਹ ਬਰੋਡ ਕਰਤਾ ਤਾਂ ਸਾਈਡਾਂ ਤੇ ਜਾਣ ਲੱਗ ਜਾਂਦਾ ਹੈ। ਤਾਂ ਤੁਸੀਂ ਇਸ ਤਰੀਕੇ ਨਾਲ ਇਹਦੀ ਸ਼ੇਪ ਪਾਉਣੀ ਹੋਊਗੀ। ਦੇਖੋ ਇੱਕ ਮਾਰਕ ਇੱਥੇ ਕਰ ਲਿਆ। ਤੁਸੀਂ ਜ਼ਿਆਦਾ ਚੌੜਾਈ ਦੇ ਵਿੱਚ ਪਸੰਦ ਕਰਦੇ ਹੋ ਤਾਂ ਤੁਸੀਂ ਚੌੜਾਈ ਵੱਧ ਵੀ ਲਗਾ ਸਕਦੇ ਹੋ, ਜੇ ਇੰਨਾ ਹੀ ਰੱਖਣਾ ਤਾਂ ਤੁਸੀਂ ਇਸ ਤਰੀਕੇ ਨਾਲ ਰੱਖੋਗੇ। ਇੱਕ ਮਾਰਕ ਦੇਖੋ ਆਪਾਂ ਨੇ ਇੱਥੇ ਕਰ ਲਿਆ, ਇੱਕ ਕਰ ਲਿਆ ਇੱਥੇ ਕਰ ਲਿਆ। ਹੁਣ ਤੁਸੀਂ ਇਹਨਾਂ ਨੂੰ ਆਪਸ ਵਿੱਚ ਦੇਖੋ ਇਸ ਤਰੀਕੇ ਨਾਲ ਮਿਲਾਓਗੇ, ਆਹ ਚੀਜ਼ ਆ ਗਈ ਆਪਣੀ। ਹੁਣ ਇਹਨੂੰ ਆਪਾਂ ਇੱਕ ਵਾਰੀ ਕੱਟ ਕਰਕੇ ਦਿਖਾਉਣੇ ਆ। ਦੇਖੋ ਆਹ ਚੀਜ਼ ਬਣ ਗਈ। ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਇੱਥੋਂ ਇਹਦੀ ਕਟਿੰਗ ਕਰ ਦਾਂਗੇ। ਤੇ ਆਹ ਸ਼ੇਪ ਆ ਗਈ ਦੇਖੋ ਗਲੇ ਦੀ। ਇਹੀ ਸ਼ੇਪ ਆਪਣੀ ਸ਼ਰਟ ਤੇ ਬਣੀ ਹੋਈ ਹੈ। ਦੇਖੋ ਆਹ ਵਾਲੀ ਸ਼ੇਪ ਆ, ਇਹ ਆਪਾਂ ਨੇ ਵਰਕ ਦੇ ਨਾਲ ਪ੍ਰੋਪਰ ਉਸੇ ਤਰੀਕੇ ਨਾਲ ਇਹਨੂੰ ਰੈਡੀ ਕਰ ਲਿਆ। ਤੁਹਾਨੂੰ ਦੱਸਿਆ ਸੀ ਵੀ ਆਪਾਂ ਨੇ ਆਹ ਚੀਜ਼ ਇਹਦੀ ਹਟਾਤੀ ਕਿਉਂਕਿ ਬਹੁਤ ਜ਼ਿਆਦਾ ਘੱਟ ਦਿੱਤਾ ਹੋਇਆ ਸੀ ਸੈਂਟਰ ਦੇ ਵਿੱਚੋਂ ਸੀ ਜਿਹੜਾ ਆਪਣੀ। ਦੇਖੋ ਆਹ ਲੁੱਕ ਰੈਡੀ ਹੋ ਗਈ। ਹੁਣ ਇਹਨੂੰ ਆਪਾਂ ਕਿਸ ਤਰੀਕੇ ਨਾਲ ਕਵਰ ਕਰਾਂਗੇ। ਆਹ ਸ਼ਰਟ ਪੱਟੀ ਲੈਤੀ ਹੈ ਦੇਖੋ ਆਪਾਂ ਨੇ, ਤੁਸੀਂ ਪੇਪਰ ਪੇਸਟਿੰਗ ਵੀ ਲੈ ਸਕਦੇ ਹੋਗੇ, ਪਤਲੇ ਵਾਲੀ ਵੀ ਆਉਂਦੀ ਹੈ, ਇੱਕ ਥੋੜੀ ਜਿਹੀ ਵਧੀਆ ਦੇ ਵਿੱਚ ਵੀ ਹੁੰਦੀ ਹੈ ਜਿਹੜੀ ਦਾਣੇਦਾਰ ਹੁੰਦੀ ਹੈ, ਦੇਖੋ ਉਹ ਜ਼ਿਆਦਾ ਵਧੀਆ ਦੇ ਵਿੱਚ ਹੁੰਦੀ ਹੈ, ਸਹੀ ਵੀ ਰਹਿੰਦੀ ਆ। ਇਹ ਆਪਣੇ ਕੋਲੇ ਹੈਗੀ ਹੈ ਸ਼ਰਟ ਪੱਟੀ, ਤੁਸੀਂ ਬਾਜ਼ਾਰ ਦੇ ਵਿੱਚੋਂ ਸ਼ਰਟ ਪੱਟੀ ਬੋਲ ਕੇ ਲੈ ਸਕਦੇ ਹੋਗੇ, ਜਿਵੇਂ ਮਟੀਰੀਅਲ ਵਗੈਰਾ ਮਿਲਦਾ ਜਿੱਥੋਂ ਆਪਾਂ ਗਲੇ ਵਗੈਰਾ ਲੈਂਦੇ ਆ, ਉਸ ਦੁਕਾਨ ਤੋਂ ਨਾਰਮਲ ਆਪਾਂ ਨੂੰ ਮਿਲ ਜੂਗੀ। ਸ਼ਰਟ ਪੱਟੀ ਕਹਿ ਕੇ ਲਾਉਂਗੇ ਤੁਸੀਂ 1.25 ਇੰਚੀ, ਇਦੋਂ ਘੱਟ ਨਾ ਲਿਓ, 1 ਇੰਚੀ ਦੇ ਵਿੱਚ ਵੀ ਆਉਂਦੀ ਹੈ, 1.25 ਇੰਚੀ ਦੇ ਵਿੱਚ ਵੀ ਆਉਂਦੀ ਹੈ ਇਹ। ਤਾਂ ਤੁਸੀਂ ਇਹ ਕਿੰਨੀ ਲੈਣੀ ਆ ਦੇਖੋ ਆਪਣੇ ਕੋਲੇ ਆ ਨੈਕ ਆਗਾ, ਤੁਸੀਂ ਇਹਦੀ ਪੱਟੀ ਨੂੰ ਇਸ ਤਰੀਕੇ ਨਾਲ ਇੱਕ ਵਾਰੀ ਨਾਪ ਲਓਗੇ, ਇਸ ਤਰੀਕੇ ਨਾਲ ਇੰਨਾ ਨਾ ਇੰਚ 1.5 ਇੰਚ ਤੁਸੀਂ ਵੱਧ ਲੈ ਕੇ ਚੱਲਣੀ ਆ। ਤਾਂ ਇਹਨੂੰ ਮੈਂ ਇਸ ਤਰੀਕੇ ਨਾਲ ਡਬਲ ਫੋਲਡਿੰਗ ਕਰਕੇ ਇੱਕ ਵਾਰੀ ਆਪਾਂ ਇਹਦਾ ਪੀਸ ਉਤਾਰ ਲਾਂਗੇ। ਆਹ ਆਪਣੇ ਕੋਲੇ ਕੱਪੜਾ, ਇਹ ਕੱਪੜਾ ਤੁਸੀਂ ਰੇਬ ਵੀ ਲੈ ਸਕਦੇ ਹੋ, ਸਿੱਧਾ ਵੀ ਲੈ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਆ। ਦੇਖੋ ਇਹਦੇ ਨਾਲ ਕੋਈ ਚੱਕਰ ਨਹੀਂ ਹੈਗਾ ਰੇਬ ਦਾ, ਕਿਉਂਕਿ ਆਪਾਂ ਜੇ ਕੱਲੀ ਪੱਟੀ ਲਗਾਉਣੀ ਹੋਵੇ ਕੱਪੜੇ ਤਾਂ ਤੁਹਾਨੂੰ ਰੇਬ ਕੱਪੜਾ ਲੈਣਾ ਪਊਗਾ, ਪਰ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ ਤੁਸੀਂ ਰੇਬ ਲੈਣਾ ਜਾਂ ਕਿਹੜਾ ਮਰਜ਼ੀ ਕੱਪੜਾ ਲੈ ਸਕਦੇ ਹੋ, ਕਿਉਂਕਿ ਆਪਾਂ ਨੇ ਵਿੱਚ ਇਹਦੇ ਸ਼ਰਟ ਪੱਟੀ ਪਾਉਣੀ ਆ। ਹੁਣ ਆਪਾਂ ਨੂੰ ਇੱਕ ਵਾਰੀ ਪੇਸਟ ਕਰ ਲੈਂਦੇ ਆ ਇਹਦੇ ਉੱਪਰ। ਦੇਖੋ ਪ੍ਰੈਸ ਆਪਾਂ ਨੇ ਗਰਮ ਕਰ ਰੱਖੀ ਹੈਗੀ, ਤਾਂ ਤੁਸੀਂ ਇਸ ਤਰ੍ਹਾਂ ਰੱਖ ਕੇ ਇਹਨੂੰ ਪੇਸਟ ਕਰ ਲਓਗੇ। ਹਾਂਜੀ ਦੇਖੋ ਆਪਣੇ ਆਹ ਪੱਟੀ ਹੈ ਜਿਹੜੀ ਪੇਸਟ ਕਰ ਰੱਖੀ ਆ। ਜਿਵੇਂ ਅੱਜ ਕੱਲ੍ਹ ਲੈਸਾਂ ਚੱਲ ਰਹੀਆਂ ਨੇ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ, ਤਾਂ ਤੁਸੀਂ ਉਸ ਤਰੀਕੇ ਨਾਲ ਇਹਦੇ ਵਿੱਚ ਲੇਸ ਵੀ ਐਡਜਸਟ ਕਰ ਸਕਦੇ ਹੋ। ਕੋਈ ਪਾਈਪਨ ਦੇਣੀ ਹੈ ਗੋਲਡਨ ਦਾ ਤੁਸੀਂ ਉਸ ਤਰੀਕੇ ਨਾਲ ਵੀ ਲਗਾ ਸਕਦੇ ਹੋ, ਕਿਉਂਕਿ ਫਿਲਹਾਲ ਇਹਨਾਂ ਨੇ ਗੋਲਡਨ ਦੇਖੋ ਸਾਈਡ ਤੇ ਆਪਾਂ ਨੇ ਦੇ ਰੱਖੀ ਹੈਗੀ, ਸਿਰਫ ਆਪਾਂ ਨੇ ਗਲਾ ਕਵਰ ਕਰਨ ਦੇ ਮਾਰੇ ਨੇ ਕਰਾਂਗੇ। ਆਪਾਂ ਚੈੱਕ ਕਰ ਲੈਂਦੇ ਹਾਂ, ਲੇਸ ਲਗਾਉਣੀ ਹੈ ਲੈਸ ਵੀ ਲਗਾ ਸਕਦੇ ਹਾਂ, ਗੋਲਡਨ ਲਗਾਉਣੀ ਹੈ ਗੋਲਡਨ ਵੀ। ਫਿਲਹਾਲ ਜਦੋਂ ਵੀ ਤੁਸੀਂ ਪੱਟੀ ਕਰਨੀ ਹੈ ਤਾਂ ਇਸ ਤਰੀਕੇ ਨਾਲ ਰੈਡੀ ਕਰਨੀ ਹੈ। ਤਾਂ ਇਹਨੂੰ ਆਪਾਂ ਸੈਂਟਰ ਦੇ ਵਿੱਚੋਂ ਕੱਟ ਕਰ ਦਾਂਗੇ।
ਆ ਦੇਖੋ, ਆਹ ਚੀਜ਼ ਆ ਗਈ। ਹੁਣ ਤੁਸੀਂ ਗਲੇ ਦੇ ਵਿੱਚ ਕਿਸ ਤਰੀਕੇ ਨਾਲ ਲਗਾਉਣੀ ਆ, ਦੇਖੋ ਆਹ ਆਪਣੇ ਕੋਲੇ ਗਲਾ ਦਿੱਤਾ ਹੋਇਆ, ਇੱਕ ਸਾਈਡ ਪੱਟੀ ਦੀ ਆਪਣੀ ਇਸ ਸਾਈਡ ਜਾਊਗੀ, ਤਾਂ ਐਸੇ ਤਰੀਕੇ ਨਾਲ ਤੁਸੀਂ ਇੱਧਰ ਲਗਾਓਗੇ। ਦੇਖੋ ਆਹ ਚੀਜ਼ ਆ ਗਈ। ਹੁਣ ਇੱਕ ਪੱਟੀ ਆਪਣੀ ਇਸ ਸਾਈਡ ਵੱਲ ਤੋਂ ਜਾਊਗੀ, ਇਹ ਆ ਸੀ। ਦੇਖੋ ਆਹ ਗਲਾ ਐਦਾਂ ਦੀ ਲੁੱਕ ਦੇ ਵਿੱਚ ਆਪਣਾ ਬਣ ਕੇ ਰੈਡੀ ਹੋ ਜਾਊਗਾ। ਹੁਣ ਤੁਸੀਂ ਇਹਦੇ ਵਿੱਚ ਕੋਈ ਲੇਸ ਪਾਉਣੀ ਆ ਤਾਂ ਤੁਸੀਂ ਲੇਸ ਵੀ ਪਾ ਸਕਦੇ ਹੋਗੇ, ਐਦਾਂ ਹੀ ਇਹਨੂੰ ਤੁਸੀਂ ਫਿਕਸ ਕਰਨਾ ਤਾਂ ਤੁਸੀਂ ਫਿਕਸ ਵੀ ਕਰ ਸਕਦੇ ਹੋ। ਤੁਸੀਂ ਇਹਦੇ ਵਿੱਚ ਪਿੰਨ ਵੀ ਲਗਾ ਸਕਦੇ ਹੋ, ਪਹਿਲਾਂ ਇਹਨੂੰ ਕੱਚਾ ਵੀ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਜਿਸ ਤਰ੍ਹਾਂ ਤੁਹਾਨੂੰ ਸੌਖੇ ਤਰੀਕੇ ਨਾਲ ਲੱਗੂਗਾ ਤੁਸੀਂ ਉਸ ਤਰੀਕੇ ਨਾਲ ਇਹਦੀ ਸ਼ੇਪ ਬਣਾ ਸਕਦੇ ਹੋ। ਇੱਥੋਂ ਆਪਾਂ ਬਿਲਕੁਲ ਇਹਦੀ ਕਟਿੰਗ ਕਰ ਦਾਂਗੇ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹਨੂੰ ਇੱਕ ਵਾਰੀ ਜੜਾਂਗੇ ਮਸ਼ੀਨ ਦੇ ਨਾਲ, ਜੜ ਕੇ ਫਿਰ ਆਪਾਂ ਸ਼ੋਲਡਰ ਇਹਦੇ ਕਟਿੰਗ ਕਰ ਦਾਂਗੇ। ਐਦਾਂ ਦੀ ਲੁੱਕ ਦੇ ਵਿੱਚ ਗਲੇ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਜੋ ਕਿ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਲਦੀ ਇਹ ਰੈਡੀ ਹੋ ਜਾਂਦੇ ਨੇ ਬਣ ਕੇ। ਅੱਜ ਆਪਾਂ ਤੁਹਾਨੂੰ ਇਦਾਂ ਦੀ ਲੁੱਕ ਦੇ ਵਿੱਚ ਦਿਖਾਵਾਂਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਬੀ ਦੇ ਵਿੱਚ ਦੱਸਾਂਗੇ, ਉਹਦੇ ਵਿੱਚ ਸੈਂਟਰ ਦੇ ਵਿੱਚ ਕੱਪੜਾ ਪਾਇਆ ਜਾਂਦਾ। ਸਭ ਤੋਂ ਪਹਿਲਾਂ ਆਪਾਂ ਦੱਸਾਂਗੇ ਹੁਣ ਤੁਹਾਨੂੰ ਇਹਦੇ ਬਾਰੇ ਵੀ ਤੁਸੀਂ ਇਹਨੂੰ ਕਿਸ ਤਰ੍ਹਾਂ ਸੌਖੇ ਤਰੀਕੇ ਨਾਲ ਜੜ ਸਕਦੇ ਹੋ। ਹਾਂਜੀ, ਦੇਖੋ ਆਪਾਂ ਨੇ ਜਿਹੜੀ ਬੁਕਰਮ ਪੇਸਟ ਕਰੀ ਸੀ, ਹੁਣ ਆਪਾਂ ਇਹਦੇ ਇੱਕ ਸਾਈਡ ਤੋਂ ਇਹਨੂੰ ਸਿਲਾਈ ਲਗਾ ਦਿੰਨੇ ਆ। ਇਹਦੇ ਵਿੱਚ ਇਸ ਤਰੀਕੇ ਨਾਲ ਸੀਨ ਲਗਾ ਰੱਖੀ ਆ। ਹੁਣ ਇਸੇ ਤਰ੍ਹਾਂ ਆਪਾਂ ਦੂਸਰੇ ਪੱਟੀ ਤੇ ਲਗਾ ਰਹੇ ਹਾਂਗੇ। ਇਹ ਪੱਟੀ ਆਪਾਂ ਤਾਂ ਲਗਾ ਰਹੇ ਹਾਂਗੇ ਕਿਉਂਕਿ ਆਪਣੀ ਪੇਸਟਿੰਗ ਤਾਂ ਵੈਸੇ ਕਰੀ ਹੋਈ ਆ, ਵੀ ਜਿਹੜਾ ਨੀਚੇ ਵਾਲਾ ਕੱਪੜਾ ਉਹ ਆਪਣਾ ਬਾਹਰਲੀ ਸਾਈਡ ਨਾ ਨਿਕਲ ਜੇ, ਤਾਂ ਤੁਸੀਂ ਇਸ ਤਰੀਕੇ ਨਾਲ ਬੁਕਰਮ ਦੇ ਨਾਲ ਨਾਲ ਪੱਟੀ ਲਗਾ ਲਓਗੇ। ਹੁਣ ਦੇਖੋ ਆਪਾਂ ਉਠਾਉਣਾਗਾ ਗਲਾ, ਤਾਂ ਤੁਸੀਂ ਇਸ ਤਰੀਕੇ, ਕਿਉਂਕਿ ਵਰਕ ਵਾਲੇ ਗਲੇ ਕਈ ਵਾਰ ਇੱਕ ਸਾਈਡ ਤੋਂ ਇੱਧਰ ਟੇਢੇ ਵਿੰਗੇ ਦਿੱਤੇ ਪਏ ਹੁੰਦੇ, ਤੁਸੀਂ ਨੇ ਇਹ ਧਿਆਨ ਰੱਖਣਾ ਜਿਹੜਾ ਗਲਾ ਕਈ ਵਾਰੀ ਰੇਬ ਹੁੰਦਾ ਜਾਂ ਥੋੜੀ ਜਿਹੀ ਗਲਾਈ ਵੱਧ ਪਾਈ ਹੁੰਦੀ ਆ, ਤੁਸੀਂ ਉਹਨੂੰ ਹਲਕਾ ਜਿਹਾ ਨਾਰਮਲ ਹੱਥ ਨਾਲ ਰੱਖੋਗੇ, ਦੂਸਰਾ ਤੁਸੀਂ ਆਮ ਰੱਖੋਗੇ ਜਿਵੇਂ ਆਪਾਂ ਰੱਖਣਾਗਾ। ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਦੇਖੋ ਮਿਣ ਸਕਦੇ ਹੋਗੇ। ਆ ਦੇਖੋ ਫਿਲਹਾਲ ਆਪਣਾ ਇਹ ਬਰਾਬਰ ਹੀ ਦਿੱਤਾ ਹੋਇਆਗਾ। ਹੁਣ ਦੇਖੋ ਆਪਾਂ ਇਸ ਤਰੀਕੇ ਨਾਲ ਉੱਪਰੋਂ ਸ਼ੁਰੂ ਕਰਾਂਗੇ। ਤਾਂ ਆਹ ਦੇਖੋ ਪੱਟੀ ਆਪਣੇ ਕੋਲੇ, ਪੱਟੀ ਦੇ ਜਿਹੜੇ ਪਾਸੇ ਪੇਸਟ ਕਰੀ ਹੋਈ ਉਹਨੂੰ ਆਪਾਂ ਉੱਪਰਲੀ ਸਾਈਡ ਰੱਖਣਾਗਾ। ਤੁਸੀਂ ਇਹਦੇ ਵਿੱਚ ਕੋਈ ਪਾਈਪਣ ਵਗੈਰਾ ਦੇਣੀ ਹੈ ਤਾਂ ਤੁਸੀਂ ਦੇ ਸਕਦੇ ਹੋਗੇ। ਫਿਲਹਾਲ ਦੇਖੋ ਆਪਣੇ ਕੋਲੇ ਗੋਲਡਨ ਇਹ ਵਾਲੀ ਦਿੱਤੀ ਹੋਈ, ਆਪਾਂ ਇਹਦੇ ਵਿੱਚ ਕੋਈ ਵੀ ਪੇਸਟਿੰਗ ਵਗੈਰਾ ਨਹੀਂ ਲਗਾਉਂਦੇ। ਤਾਂ ਆਪਾਂ ਸਿਰੇ ਤੋਂ ਸਿਲਾਈ ਰੱਖਣੀ ਆ। ਦੇਖੋ ਇਸ ਤਰੀਕੇ ਨਾਲ ਇਹਨੂੰ ਹਲਕਾ ਜਿਹਾ ਆਪਾਂ ਇਸ ਤਰ੍ਹਾਂ ਪਕੜ ਕੇ ਰੱਖਾਂਗੇ ਕਿਉਂਕਿ ਇਹਦੀ ਢਿੱਲ ਨਹੀਂ ਹੋਣੀ ਚਾਹੀਦੀ। ਜੇ ਆਹ ਚੀਜ਼ ਤੇ ਢਿੱਲ ਰਹਿ ਗਈ ਤਾਂ ਆਪਣਾ ਗਲਾ ਕੀ ਹੈ ਉੱਠਣ ਲੱਗ ਜੂਗਾ। ਤਾਂ ਤੁਸੀਂ ਇਸ ਤਰੀਕੇ ਨਾਲ ਰੱਖਦੇ ਜਾਣਾ ਇਹਨੂੰ। ਦੇਖੋ ਜਮਾ ਜਿਹੜਾ ਆਪਣਾ ਕਾਰਨਰ ਆ ਪੱਟੀ ਬਿਲਕੁਲ ਉੱਥੋਂ ਹੀ ਨਿਕਲੂਗੀ। ਹੁਣ ਦੇਖੋ ਆਪਾਂ ਨੇ ਤੁਸੀਂ ਆਹ ਚੜਾ ਕਿਹੜੀ ਸਾਈਡ ਵੱਲ ਕਰਨਾ ਤਾਂ ਤੁਸੀਂ ਉਸ ਤਰੀਕੇ ਨਾਲ ਪੱਟੀ ਨੂੰ ਰੱਖ ਸਕਦੇ ਹੋ। ਨਿਚਲੀ ਸਾਈਡ ਦੀ ਰੱਖਣਾ ਤਾਂ ਪੱਟੀ ਤੁਸੀਂ ਨੀਚੇ ਵਾਲੀ ਸਾਈਡ ਤੋਂ ਪਾਓਗੇ, ਉੱਪਰੋਂ ਚੜਾ ਰੱਖਣਾ ਤਾਂ ਤੁਸੀਂ ਉੱਪਰਲੀ ਸਾਈਡ ਪਾਓਗੇ। ਦੇਖੋ ਜੇ ਆਪਾਂ ਉੱਪਰਲੀ ਸਾਈਡ ਤੋਂ ਪਾ ਰਹੇ ਹਾਂ ਤਾਂ ਤੁਸੀਂ ਕਿਸ ਤਰੀਕੇ ਨਾਲ ਪੱਟੀ ਦਾ ਚੜਾ ਰੱਖਣਾਗਾ। ਆਹ ਪੱਟੀ ਹੈ ਦੇਖੋ ਨੀਚੇ ਵਾਲੀ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਉੱਪਰ ਰੱਖੋਗੇ। ਜੇ ਤੁਹਾਡੀ ਆਹ ਕੋਨੇ ਤੇ ਆ ਰਹੀ ਹੈ, ਦੇਖੋ ਨੀਚੇ ਵਾਲੀ ਮੰਨ ਲਓ ਤੁਸੀਂ ਆਹ ਕੋਨੇ ਤੇ ਲੈ ਕੇ ਆ ਰਹੇ ਹੋ, ਤਾਂ ਸ਼ੁਰੂ ਕਰਨ ਵੇਲੇ ਵੀ ਤੁਸੀਂ ਇਹੀ ਚੀਜ਼ ਦੇਖਣੀ ਆ ਵੀ ਤੁਹਾਡੀ ਇਸੇ ਕੋਨੇ ਤੇ ਆਉਣੀ ਚਾਹੀਦੀ ਆਹ ਵਾਲੀ ਚੀਜ਼ ਵੀ।
ਇੱਥੋਂ ਆਹ ਕੋਨੇ ਤੋਂ, ਕਿਉਂਕਿ ਫੇਰ ਹੀ ਪੱਟੀ ਆਪਣੀ ਇੱਕੋ ਜਿਹੀ ਬਰਾਬਰ ਦਿਖਾਈ ਦੇਊਗੀ, ਨਹੀਂ ਇੱਕ ਸਾਈਡ ਆਪਣੀ ਘੱਟ ਜਾਊਗੀ ਤੇ ਇੱਕ ਸਾਈਡ ਵੱਧ ਜਾਊਗੀ। ਦੇਖੋ ਤਾਂ ਇਹੀ ਕੂੰਜਾ ਦੇਖੋ ਜਿਹੜਾ ਕਾਰਨਰ ਬਣਿਆ ਹੋਇਆ ਆਪਾਂ ਨੇ ਆਹ ਪੱਟੀ ਦਾ ਵੀ ਇੱਥੋਂ ਹੀ ਰੱਖਿਆ ਤੇ ਨੀਚੇ ਵਾਲਾ ਵੀ ਇਸੇ ਤੋਂ ਹੀ ਖਤਮ ਹੋ ਰਿਹਾ ਹੈਗਾ। ਤਾਂ ਤੁਸੀਂ ਇਸ ਤਰੀਕੇ ਨਾਲ ਇਹਨੂੰ ਲੈ ਕੇ ਜਾਓਗੇ, ਬਹੁਤ ਹੀ ਸੌਖੇ ਤਰੀਕੇ ਨਾਲ ਦੱਸ ਰਹੇ ਹਾਂ। ਦੇਖੋ ਬਹੁਤ ਹੀ ਜੋ ਕਿ ਅੱਜ ਕੱਲ੍ਹ ਬਾਹਲਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲਿਆ ਹੋਇਆ ਇਹ ਗਲਾ ਜਿਹੜਾ ਆਪਾਂ ਤੁਹਾਨੂੰ ਦੱਸ ਰਹੇ ਹਾਂਗੇ। ਟੌਪ ਵਗੈਰਾ ਦੇ, ਸ਼ਰਟਾਂ ਦੇ, ਕੁੜਤਿਆਂ ਦੇ ਫਿਲਹਾਲ ਇਹੀ ਵੱਧ ਚੱਲਦਾ ਅੱਜ ਕੱਲ੍ਹ ਗਲਾ। ਤਾਂ ਤੁਸੀਂ ਆਸਾਨੀ ਨਾਲ ਆਪਣੇ ਘਰ ਵਿੱਚ ਬੈਠ ਕੇ ਬਣਾ ਸਕਦੇ ਹੋਗੇ। ਦੇਖੋ ਹੁਣ ਆਪਾਂ ਬਿਲਕੁਲ ਸਿੱਧੀ ਸਿਲਾਈ ਲਗਾਵਾਂਗੇ, ਜਿਹੜਾ ਆਪਾਂ ਨੇ ਇੱਥੋਂ ਚੌਰਸ ਪੀਸ ਕੱਢਿਆ ਹੋਇਆ ਹੈਗਾ। ਹੁਣ ਆਪਾਂ ਇਸ ਤਰ੍ਹਾਂ ਮਸ਼ੀਨ ਨੂੰ ਹਲਕਾ ਜਿਹਾ ਘੁਮਾਵਾਂਗੇ। ਤਾਂ ਤੁਸੀਂ ਇਸ ਤਰੀਕੇ ਵੱਲ ਵੀ ਦੇਖਣੀ ਆ ਵੀ ਆਪਣੀ ਢਿੱਲ ਰਹਿਣੀ ਨਹੀਂ ਚਾਹੀਦੀ ਤੇ ਆਪਣੀ ਪੱਟੀ ਜਿੰਨੀ ਇੱਧਰ ਦਿਖਾਈ ਦੇ ਰਹੀ ਹੈ ਉਨੀ ਹੀ ਪੱਟੀ ਆਪਣੀ ਇਸ ਸਾਈਡ ਵੱਲ ਜਾਣੀ ਚਾਹੀਦੀ ਆ। ਤੁਸੀਂ ਇਹਨੂੰ ਹਲਕਾ ਜਿਹਾ ਇਸ ਤਰ੍ਹਾਂ ਖਿਚਾ ਕਰਕੇ ਰੱਖੋਗੇ ਪੱਟੀ ਨੂੰ, ਕਿਉਂਕਿ ਇਹਦੇ ਉੱਪਰ ਵਰਕ ਕਰਿਆ ਹੋਇਆ, ਵਰਕ ਕਰੀ ਹੋਈ ਪੱਟੀ ਹਮੇਸ਼ਾ ਵਾਸਤੇ ਥੋੜ੍ਹੀ ਲੂਜ਼ ਹੁੰਦੀ ਹੈ, ਢਿੱਲ ਹੁੰਦੀ ਹੈ ਮੰਨ ਲਓ ਉਹਦੇ ਵਿੱਚ, ਤਾਂ ਤੁਸੀਂ ਨੀਚੇ ਵਾਲੇ ਨੂੰ ਇਸ ਤਰ੍ਹਾਂ ਖਿੱਚ ਕੇ ਰੱਖਣਾ ਹੋਊਗਾ। ਹਲਕਾ ਹਲਕਾ ਇਸ ਤਰ੍ਹਾਂ ਧਿਆਨ ਰੱਖਣਾ ਪੱਟੀ ਦਾ। ਇਹ ਆ ਦੇਖੋ ਕਿੰਨਾ ਸੋਹਣਾ ਗਲਾ ਬਣ ਕੇ ਆਪਣਾ ਰੈਡੀ ਹੋ ਚੁੱਕਿਆ। ਤੁਸੀਂ ਇੱਥੇ ਇਹਦੇ ਵਿੱਚ ਬਟਨ ਵਗੈਰਾ ਵੀ ਲਗਾ ਸਕਦੇ ਹੋ, ਬਟਨ ਲਗਾਉਣੇ ਆ ਇੱਥੇ ਬਟਨ ਵੀ ਲੱਗ ਜੂ, ਇੱਥੋਂ ਸੀਨ ਮਾਰਨੀ ਆ ਸੀਨ ਵੀ ਮਾਰ ਸਕਦੇ ਹੋਗੇ। ਫਿਲਹਾਲ ਇਹਦੀ ਇੱਦਾਂ ਹੀ ਗੈਟਅਪ ਬਣ ਰਹੀ ਹੈ ਦੇਖੋ, ਕਿਉਂਕਿ ਆਪਾਂ ਨੇ ਜੇ ਆਹ ਚੀਜ਼ ਇਸ ਤਰ੍ਹਾਂ ਕਰਨ ਤੋਂ ਲਗਾਉਣੀ ਹੈ ਤਾਂ ਤੁਸੀਂ ਇੱਥੇ ਬਟਨ ਲਗਾ ਸਕਦੇ ਹੋਗੇ। ਤਾਂ ਇਹਨੂੰ ਆਪਾਂ ਨੇ ਉੱਪਰੋਂ ਕਟਿੰਗ ਕਿਸ ਤਰ੍ਹਾਂ ਕਰਨਾ, ਤਾਂ ਤੁਸੀਂ ਗਲੇ ਨੂੰ ਦੇਖੋ ਇਸ ਤਰੀਕੇ ਨਾਲ ਇਹਨੂੰ ਬਰਾਬਰ ਕਰ ਲਓਗੇ। ਜਿਹੜੇ ਆਪਣੇ ਆਹ ਤੀਰੇ ਵਗੈਰਾ ਨੇ ਆਪਾਂ ਨੇ ਇੱਥੋਂ ਸੈਟਿੰਗ ਕਰਕੇ ਲੈ ਕੇ ਜਾਣੀ ਆ, ਤਾਂ ਇਹਨੂੰ ਇਸ ਤਰੀਕੇ ਨਾਲ ਆਪਾਂ ਬਿਲਕੁਲ ਬਰਾਬਰ ਕਰਾਂਗੇ। ਹੁਣ ਇਹਦੇ ਉੱਪਰੋਂ ਆਪਾਂ ਨੇ ਕਟਿੰਗ ਕਰ ਦੇਣੀ ਆ, ਦੇਖੋ ਜਮਾਂ ਬਿਲਕੁਲ ਸਿੱਧੀ। ਤੁਸੀਂ ਇਸ ਤਰੀਕੇ ਨਾਲ ਇਹਨੂੰ ਮਾਰਕ ਵੀ ਕਰ ਸਕਦੇ ਹੋ। ਆਹ ਸੀ। ਜੇ ਕਈ ਵਾਰ ਤੁਹਾਡਾ ਤੀਰਾ ਇਹ ਉੱਪਰ ਨੂੰ ਵੱਧ ਗਿਆ ਤਾਂ ਗਲਾ ਉੱਠਣ ਲੱਗ ਜਾਊਗਾ। ਨੀਚੇ ਨੂੰ ਤੁਸੀਂ ਕਟਿੰਗ ਕਰ ਸਕਦੇ ਹੋ, ਪਰ ਇਸ ਤਰ੍ਹਾਂ ਉੱਪਰ ਨੂੰ ਵਧਵਾਂ ਗਲਾ ਨਹੀਂ ਹੋਣਾ ਚਾਹੀਦਾ ਇਹ। ਆ ਦੇਖੋ, ਹਾਂਜੀ ਦੇਖੋ ਕਿੰਨੀ ਸੋਹਣੀ ਲੁੱਕ ਦੇ ਵਿੱਚ ਆਪਣਾ ਵੀ ਨੈਕ ਗਲਾ ਬਣ ਕੇ ਰੈਡੀ ਹੋ ਗਿਆ। ਐਦਾਂ ਦਾ ਵਰਕ ਵਾਲਾ ਗਲਾ, ਜੇ ਤੁਹਾਡਾ ਕਈ ਵਾਰੀ ਵਰਕ ਦੇ ਵਿੱਚ ਕੋਈ ਵੀ ਦਿੱਕਤ ਪ੍ਰੋਬਲਮ ਹੁੰਦੀ ਹੈ ਤਾਂ ਤੁਸੀਂ ਐਦਾਂ ਦਾ ਗਲਾ ਬਣਾ ਸਕਦੇ ਹੋਗੇ ਜਿਹਦਾ ਵਰਕ ਹਮੇਸ਼ਾ ਵਾਸਤੇ ਇਸ ਤਰੀਕੇ ਨਾਲ ਦਿੱਤਾ ਹੋਊਗਾ। ਜੇ ਵਰਕ ਵਾਲਾ ਗਲਾ ਤੁਹਾਡਾ ਨਹੀਂ ਵੀ ਹੈਗਾ ਤਾਂ ਤੁਸੀਂ ਐਦਾਂ ਦੀ ਸ਼ੇਪ, ਜਿਵੇਂ ਆਪਾਂ ਤੁਹਾਨੂੰ ਬੁਕਰਮ ਤੇ ਕਟਾਈ ਕਰਨੀ ਦੱਸੀ ਹੈ, ਤੁਸੀਂ ਉਸ ਤਰੀਕੇ ਨਾਲ ਕਟਿੰਗ ਕਰਕੇ ਤਾਂ ਲੁੱਕ ਦੇ ਸਕਦੇ ਹੋ ਗਲੇ ਦੀ, ਜੋ ਕਿ ਬਹੁਤ ਹੀ ਸੋਹਣਾ ਗਲਾ ਲੱਗਦਾ। ਦੇਖੋ ਨਾ ਹੀ ਤਾਂ ਇਹ ਜ਼ਿਆਦਾ ਡੀਪਲੀ ਜਾਂਦਾ ਗਾ ਤੇ ਨਾ ਹੀ ਜ਼ਿਆਦਾ ਬਰੋਡ ਜਾਂਦਾ। ਕੁੜਤੇ ਵਾਲੀ ਲੁੱਕ ਦੇ ਵਿੱਚ ਦੇਖੋ ਤੁਹਾਡਾ ਜਿਹੜਾ ਸ਼ਰਟ ਹੋਊਗਾ ਕੁੜਤੇ ਵਾਲੀ ਲੁੱਕ ਦੇਊਗਾ ਹਮੇਸ਼ਾ ਵਾਸਤੇ। ਬੈਕ ਨੈਕ ਰੱਖਣੀ ਆ ਉਹ ਤੁਸੀਂ ਇਹਦੀ ਹਲਕੀ ਜਿਹੀ ਮੰਨ ਲਓ ਡੀਪ ਨਹੀਂ ਰੱਖਣੀਗੀ, ਹਲਕਾ ਜਿਹਾ ਉੱਚਾ ਗਲਾ ਹੀ ਚੱਲੂਗਾ। ਮੰਨ ਲਓ 2-2.5 ਇੰਚ ਦੇ ਵਿੱਚ ਗਲਾ ਤੁਸੀਂ ਇਹਦਾ ਬਣਾ ਕੇ ਰੈਡੀ ਕਰ ਸਕਦੇ ਹੋਗੇ। ਅਸੀਂ ਆਪਣੀ ਵੀ ਨੈਕ ਗਲੇ ਦੇ ਵਿੱਚ ਵੀਡੀਓ ਬਣਾਈ ਸੀ ਤੁਹਾਡੇ ਵਾਸਤੇ ਸਪੈਸ਼ਲ। ਇਹ ਕਿੱਦਾਂ ਦੀ ਲੱਗੀ ਵੀਡੀਓ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਜੋ ਕਿ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਵੀ ਨੈਕ ਗਲਾ।